ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਡਾਕਟਰ ਜਤਿੰਦਰ ਸਿੰਘ ਮੱਟੂ ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਛਤਰਾਣਾ ਦੇ ਪਾਤਣਾ ਸ਼ਹਿਰ ਦੇ ਵਿੱਚਾਂ ਔਰ ਵਾਰਡ ਨੰਬਰ 15 ਔਰ 16 ਦੇ ਵਿਚਕਾਰ ਖੜੇ ਅਸੀਂ ਔਰ ਇਹ ਸਾਰੇ ਲੋਕ ਸਾਥੀ ਇਸ ਵਾਰਡ ਦੇ ਵਸਨੀਕ ਨੇ ਸੁਖਵਿੰਦਰ ਜੀ ਖੜੇ ਨੇ ਵਿਜੈ ਜੀ ਖੜੇ ਨੇ ਸਾਥੀ ਖੜੇ ਨੇ ਸਾਡੇ ਸਿੰਘ ਸਾਹਿਬ ਸੋ ਡੈਰੀਆ ਨੇ ਬਹੁਤ ਬੁਰੀ ਤਰ੍ਹਾਂ ਸਾਡੇ ਇਸ ਇਲਾਕੇ ਨੂੰ ਪ੍ਰਭਾਵਿਤ ਕੀਤਾ ਕਾਰਨ ਕਿ ਜਿਹੜਾ ਪਾਣੀ ਸਪਲਾਈ ਆ ਰਿਹਾ ਪਾਣੀ ਪੀਣ ਵਾਲਾ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੈਗਾ ਸੀਵਰੇਜ ਦਾ ਪਾਣੀ ਮਿਕਸ ਹੋਇਆ ਕਿਤੇ ਹਜੇ ਸਾਨੂੰ ਇੱਥੇ ਇਹ ਨਹੀਂ ਦਿਖਿਆ ਕਿ ਕਿੱਥੇ ਹੋਇਆ ਲੇਕਿਨ ਉਹ ਪਾਣੀ ਦੇ ਵਿੱਚ ਚੰਗੇ ਪਾਣੀ ਦੇ ਵਿੱਚ ਗੰਦਾ ਪਾਣੀ ਮਿਲਣ ਕਰਕੇ ਸਾਰੇ ਜਿਹੜਾ ਹੈਗਾ ਗੰਦਾ ਪਾਣੀ ਪੀ ਚੁੱਕੇ ਨੇ ਔਰ ਉਹਦੇ ਕਰਕੇ ਉਹ ਡਾਇਰੀਆ ਜਿਹੜਾ ਹੈਗਾ ਫੈਲ ਚੁੱਕਿਆ ਔਰ ਉਹਨਾਂ ਨੂੰ ਉਲਟੀਆਂ ਟਟੀਆਂ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਪ੍ਰੋਬਲਮਾਂ ਔਰ ਇੱਕ ਸਾਥੀ ਤਾਂ ਚੜ੍ਹਾਈ ਵੀ ਕਰ ਗਿਆ ਇੱਕ ਬਜ਼ੁਰਗ ਇਥੋਂ ਸੋ ਬੜੇ ਮਾੜੇ ਹਾਲਾਤ ਨੇ ਹਲਕਾ ਸ਼ਤਰਾਨਾ ਦੇ ਪਟਿਆਲਾ ਦੇ ਡਾਇਰੀਆ ਨੂੰ ਲੈ ਕੇ ਤੇ ਲੇਕਿਨ ਬੜੀ ਨਿਮੋਸ਼ੀ ਵੀ ਹੈ ਕਿ ਇਹਨਾਂ ਲੋਕਾਂ ਨੇ ਸਰਕਾਰ ਨੂੰ ਚੁਣਿਆ ਇਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ 92 ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾ ਕੇ ਭਜਵਾਏ ਇੱਥੋਂ ਵੀ ਐਮਐਲਏ ਜਿਤਵਾ ਕੇ ਭੇਜਿਆ ਲੇਕਿਨ ਬੜੀ ਨਿਰਾਸ਼ਾ ਜਿਸ ਤਰ੍ਹਾਂ ਸਾਥੀਆਂ ਨੇ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਫੈਸਿਲਿਟੀ ਸਾਨੂੰ ਇਸ ਵਾਰਡ 'ਚ 15 ਔਰ 16 'ਚ ਨਹੀਂ ਮਿਲੀ ਜਦਕੀ ਪ੍ਰਚਾਰ ਕੀਤਾ ਜਾ ਰਿਹਾ ਕਿ ਪਾਣੀ ਦੇ ਟੈਂਕਰ ਭੇਜਦੇ ਜੀ ਦਵਾਈਆਂ ਭੇਜਤੀਆਂ ਜੀ ਫਲਾਂ ਕਰਤਾ ਜੀ ਟੀਮਾਂ ਕੰਮ ਕਰ ਰਹੀਆਂ ਨੇ ਮੈਂ ਇਸ ਸਮੇਂ ਗਰਾਊਂਡ 'ਤੇ ਹਾਂ ਔਰ ਇਹ ਗਵਾਹ ਨੇ ਸਾਰੇ ਲੋਕ ਕਿ ਇਥੇ ਨਾ ਅਜਵੀਓ ਪਾਣੀ ਤੱਤਾ ਕਰ ਕਰ ਕੇ ਵਿਚਾਰੇ ਆਪਣੇ ਸੋਰਸਸ ਰਾਹੀਂ ਪੀ ਰਹੇ ਨੇ ਔਰ ਕੋਈ ਵੀ ਜਿਹੜਾ ਪਾਣੀ ਸਾਫ ਸੁਥਰਾ ਕਰਨ ਲਈ ਕੋਈ ਦਵਾਈਆਂ ਕੋਈ ਇਹਨਾਂ ਨੂੰ ਜਿਹੜਾ ਹੈ ਗਿਆ ਪਾਣੀ ਦੀ ਸਪਲਾਈ ਸਾਫ ਸੁਥਰੇ ਪਾਣੀ ਦੀ ਟੈਂਕਰਾਂ ਰਾਹੀਂ ਸਪਲਾਈ ਜਾਂ ਬੰਦ ਬੋਟਲਸ ਦੀ ਸਪਲਾਈ ਕੋਈ ਨਹੀਂ ਮਿਲ ਰਹੀ ਸੋ ਇਹ ਸਿੱਧਾ ਸਿੱਧਾ ਸਾਡੇ ਸੰਵਿਧਾਨ ਤੇ ਹਮਲਾ ਕਿਉਂਕਿ ਭਾਰਤੀ ਸੰਵਿਧਾਨ ਨੇ ਇਹਨਾਂ ਲੋਕਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਫੰਡਾਮੈਂਟਲ ਰਾਈਟਸ ਦਿੱਤੇ ਆਰਟੀਕਲ 21 ਕੀ ਕਹਿੰਦਾ ਕਿ ਤੁਹਾਨੂੰ ਜ਼ਿੰਦਗੀ ਜਿਉਣ ਦਾ ਅਧਿਕਾਰ ਕਿ ਤੁਹਾਡੇ ਸਾਫ ਸੁਥਰਾ ਮਾਹੌਲ ਆਲੇ-ਦਾਲੇ ਵਾਤਾਵਰਣ ਵਧੀਆ ਰੱਖਣ ਦਾ ਮਾਹੌਲ ਔਰ ਸਾਫ਼-ਸੁਥਰਾ ਪਾਣੀ ਪੀਣਦਾਰ ਦੇ ਤੁਸੀਂ ਹੱਕਦਾਰ ਹੋ ਤੁਹਾਨੂੰ ਸਰਕਾਰ ਦਾ ਪ੍ਰਬੰਧ ਕਰਨਾ ਇਹ ਪਾਣੀ ਸਾਫ਼-ਸੁਥਰਾ ਪੀਣ ਦਾ ਤੁਹਾਡੀ ਜ਼ਿੰਦਗੀ ਜਿਉਣ ਦਾ ਤੁਹਾਡੇ ਖਾਣ ਦਾ ਤੁਹਾਡੇ ਆਲੇ-ਦਾਲੇ ਮਾਹੌਲ ਦਾ ਲੇਕਿਨ ਇੱਥੇ ਸ਼ਰਿਆਂ ਜਿਹੜੀਆਂ ਹੈਗੀਆਂ ਨੇ ਕਾਨੂੰਨ ਦੀਆਂ ਸੰਵਿਧਾਨ ਦੀਆਂ ਧੱਜੀਆਂ ਓੜ ਰੀਆਂ ਨੇ ਇੱਥੇ ਕੋਈ ਪਾਰਟੀ ਦਾ ਐਮ.ਐਲ.ਏ ਜਾਂ ਪਾਰਟੀ ਦੇ ਨੁਮਾਇੰਦੇ ਕੋਈ ਕੋਈ ਵੀ ਬੰਦਾ ਇੱਥੇ ਤੱਕ ਨਹੀਂ ਹਜੇ ਪੁੱਜਿਆ ਕਿਉਂ ਜੀ ਨਹੀਂ ਕੋਈ ਨਹੀਂ ਪੁੱਜਿਆ ਆਇਆ ਇੱਥੇ ਨਹੀਂ ਕੋਈ ਨਹੀਂ ਆਇਆ ਜੀ ਸੋ ਇਹ ਸਾਰੇ ਜਿਹੜੇ ਬੜੇ ਤੜਫੇ ਹੋਏ ਲੋਕ ਨੇ ਇਸ ਬਿਮਾਰੀ ਤੋਂ ਪੀੜਤ ਲੋਕ ਨੇ ਜਿਹੜੇ ਹੁਣ ਥੋੜੇ ਤਰਸਤ ਹੋਏ ਨੇ ਸੋ ਸਾਡੇ ਨਾਲ ਸਿੰਘ ਸਾਹਿਬ ਜੀ ਨੇ ਕੀ ਨਾ ਕਦਾ ਮਨਜੀਤ ਸਿੰਘ ਨਾਮ ਮਨਜੀਤ ਸਿੰਘ ਜੀ ਦੱਸੋ ਇੱਥੇ ਕੀ ਹਾਲਾਤ ਨੇ ਹਾਲਾਤ ਇੱਥੇ ਮਾੜੇ ਆ ਜੀ ਮਤਲਬ ਸਾਰੇ ਬਿਮਾਰ ਪਈ ਜਾਂਦੇ ਨੇ ਤਾਂ ਮਤਲਬ ਕੋਈ ਸਹੂਲਤ ਨਹੀਂ ਪਾਣੀ ਖਰਾਬ ਆਈ ਜਾਂਦਾ ਪਤਾ ਨਹੀਂ ਕਿੱਥੋਂ ਪਾਣੀ ਖਰਾਬ ਆਉਣ ਡਿਆ ਕੋਈ ਸਮਝ ਨਹੀਂ ਆਉਣ ਡਈ ਏ ਕਿ ਨਾ ਸਾਰੇ ਬਿਮਾਰ ਪਈ ਜਾਂਦੇ ਨੇ ਠੀਕ ਹੈ ਨਾ ਟੱਟੀਆਂ ਉਲਟੀਆਂ ਲੱਗੀਆਂ ਹੋਈਆਂ ਨੇ ਸਭ ਨੂੰ ਗਰਮ ਕਰ ਕਰਕੇ ਪਾਣੀ ਨਾ ਮਤਲਬ ਸਾਫ ਕਰ ਕਰਕੇ ਗਰਮ ਠੰਡਾ ਪਾਣੀ ਕਰ ਕਰਕੇ ਬੱਚਿਆਂ ਨੂੰ ਪਿਆ ਰਹੇ ਰਾਤ ਬੇਟੀ ਮੇਰੇ ਤੇ ਲੀ ਹੋ ਗਈ ਠੀਕ ਹੈ ਨਾ ਹੁਣੇ ਬੋਤਲਾਂ ਲਵਾ ਕੇ ਹੁਣੇ ਲੈ ਕੇ ਆਇਆ ਜੀ ਅੱਛਾ ਜੀ ਬਹੁਤ ਬੁਰਾ ਹਾਲ ਹੈ ਜੀ ਇੱਥੇ ਕੋਈ ਸਰਕਾਰੀ ਸਹੂਲਤ ਨਹੀਂ ਇੱਥੇ ਕੋਈ ਨਹੀਂ ਜੀ ਕੋਈ ਸਹੂਲਤ ਨਹੀਂ ਇੱਥੇ ਕੋਈ ਸਰਕਾਰ ਦਾ ਕੋਈ ਐਮਐਲਏ ਆਇਆ ਐਮਐਲਏ ਤਾਂ ਕੋਈ ਆਇਆ ਹੀ ਨਹੀਂ ਜੀ ਤੇ ਕੋਈ ਸਹੂਲਤ ਨਹੀਂ ਸਾਨੂੰ ਹੈਗੀ ਗੱਲ ਗੰਦੇ ਮਰ ਰਹੇ ਨੇ ਮਤਲਬ ਕੋਈ ਕਿਸਦਾ ਨਾ ਜਾਣਾ ਬਹੁਤ ਬੁਰਾ ਹਾਲ ਹੈ ਜੀ ਬਹੁਤ ਜ਼ਿਆਦਾ ਠੀਕ ਹੈ ਨਾ ਪਾਣੀ ਤੋਂ ਤਾਂ ਬਹੁਤ ਬੁਰਾ ਹਾਲ ਹੈ ਜੀ ਮੇਰੇ ਨਾਲ ਸੁਖਵਿੰਦਰ ਸਿੰਘ ਜੀ ਨੇ ਇਸੇ 15 ਨੰਬਰ ਵਾਰਡ ਦੇ ਨੇ ਸੁਖਵਿੰਦਰ ਜੀ ਦੱਸੋ ਇਹਦੇ ਬਾਰੇ ਕੀ ਕਿਦਣਾ ਬਹੁਤ ਬੁਰਾ ਹਾਲ ਜੀ ਜਉ ਔਰ ਇੰਨਾ ਬੁਰਾ ਹਾਲ ਹੈ ਕਿ ਗੰਦਾ ਪਾਣੀ ਆ ਰਿਹਾ ਘਰ ਘਰ 'ਚ ਬਿਮਾਰੀਆਂ ਨੇ ਘਰ ਘਰ 'ਚ ਬਿਮਾਰੀਆਂ ਹਰੇਕ ਬਿਮਾਰ ਪਿਆ ਹੈ ਇੰਨੇ ਮੁਰੇ ਹਾਲਾਤ ਨੇ ਕਿਸੇ ਨੇ ਆ ਕੇ ਸਾਰ ਨਹੀਂ ਲਈ ਕੋਈ ਕਹਿੰਦਾ ਟੈਂਕਰੋਂ ਦਾ ਕੋਈ ਟੈਂਕਰ ਨਹੀਂ ਪਾਣੀ ਦਾ ਜੀ ਕੋਈ ਨਹੀਂ ਲੈਣਾ ਨਹੀਂ ਦੇਣਾ ਨਹੀਂ ਕੋਈ ਆ ਕੇ ਪੁੱਛਦਾ ਨਹੀਂ ਕੋਈ ਕਦੇ ਵੀ ਨਹੀਂ ਆਇਆ ਤੱਕ ਜੀ ਐਮਐਲਏ ਦੇ ਲਫ ਵੇਖੇ ਵੇਖੇ ਨਹੀਂ ਪਿਛਾ ਹੋ ਗਏ ਵੀ ਮੈਂ 3 15 16 ਨੰਬਰ ਮਾਰਦੇ ਜਾ ਕੇ ਦੇਖ ਵੀ ਲਾ ਜੀ ਕੁਝ ਨਹੀਂ ਦੇਖਿਆ ਉਹਨੇ ਆ ਕੇ ਉਹ ਤਾਂ ਬਣ ਤੋਂ ਬਾਅਦ ਆਪਾਂ ਪਾਸਾ ਵਟ ਗਏ ਨੇ ਕੋਈ ਮਰੇ ਕੋਈ ਜੀਵੇ ਜੀ ਦੇਖੋ ਇੰਨਾ ਬੁਰਾ ਹਾਲ ਹੋ ਰਿਹਾ ਹੈ ਪਰ ਇਹ ਸਰਕਾਰ ਬਣਾਈ ਸੀ ਵੀ ਨਾ ਕੋਈ ਨਾ ਕੋਈ ਭਲਾ ਕਰੂ ਲੋਕਾਂ ਦਾ ਪਰ ਭਲਾ ਕੀ ਨੁਕਸਾਨ ਹੋ ਰਿਹਾ ਨੁਕਸਾਨ ਹੋ ਰਿਹਾ ਆ ਕੇ ਇਨਸਾਰ ਨਹੀਂ ਲਈ ਨਹੀਂ ਤਾਂ ਕਿ ਸਾਰ ਲੈ ਵਿਧਾਇਕ ਯਾਰ ਬੰਦੇ ਨਹੀਂ ਕੋਈ ਜਿਹੜੇ ਤਗੜੇ ਬੰਦੇ ਨਹੀਂ ਹੈਗੇ ਸੀ ਸਭ ਜਿਹੜੇ ਯਾਰ ਬੰਦੇ ਸੀ ਪਰ ਸਾਡੀ ਕਿਸੇ ਨੇ ਆ ਕੇ ਸਾਰ ਨਹੀਂ ਲਈ ਆ ਕੇ ਸੋ ਤੁਸੀਂ ਖੁਦ ਸੁਣ ਲਿਆ ਇਹਨਾਂ ਦੀ ਜੁਬਾਨੀ ਪਾਰਟ ਨੰਬਰ 15 ਔਰ ਵਾਰਡ ਨੰਬਰ 16 ਦੇ ਲੋਕ ਕਿਵੇਂ ਦੁਖੀ ਨੇ ਕਿਵੇਂ ਤੜਫ ਰਹੇ ਨੇ ਇਕ ਤਾਂ ਹੁੰਦਾ ਕਿ ਅਸੀਂ ਕੋਈ ਝੂਠਫਰੇ ਬੋਲ ਰਹੇ ਹਾਂ ਆਏ ਸਾਰੇ ਲੋਕ ਪੀੜਤਰੇ ਮੇਵਾੜ ਦੇ ਵੀ ਘਰ ਘਰ ਜਾ ਕੇ ਆਏ ਦੇਖਿਆ ਕਿ ਤਕਰੀਬਨ ਹਰ ਬੰਦਾ ਬਿਮਾਰੀ ਦੀ ਮਾਰ ਚਲ ਚੁੱਕਿਆ ਬਿਮਾਰ ਪਏ ਹੈ ਜੀ ਬਿਮਾਰ ਹਜੇ ਵੀ ਪਏ ਨੇ ਸਾਰੇ ਬਿਮਾਰ ਹਜੇ ਵੀ ਪਏ ਰਹੇ ਔਰ ਬੱਚਿਆਂ ਦਾ ਇਹ ਬਿਮਾਰੀ ਜਿਹੜੀ ਪਾਣੀ ਪੀਣ ਤੋਂ ਪਾਣੀ ਪੀਣ ਤੋਂ ਸਾਰੇ ਡਰਨ ਡੈ ਨੇ ਜੀ ਪਾਣੀ ਪੀਣ ਤੋਂ ਵੀ ਪਾਣੀ ਦੇ ਵਿੱਚ ਕੀ ਸਿਸਟਮ ਹੈ ਕੋਈ ਸਮਝ ਨਹੀਂ ਆ ਰਿਹਾ ਟਟੀਆਂ ਉਲਟੀਆਂ ਸਭ ਨੂੰ ਲੱਗੀਆਂ ਹੋਈਆਂ ਨੇ ਜੀ ਠੀਕ ਹੈ ਜੀ ਤੁਸੀਂ ਦੱਸੋ ਕੀ ਹੋਇਆ ਸੋ ਇਪ ਸਿੰਘ ਸਾਹਿਬ ਨੇ ਮਨਜੀਤ ਜੀ ਨੇ ਦੱਸਿਆ ਸੁਖਵਿੰਦਰ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਹਾਲਾਤਾਂ ਸਰਕਾਰ ਨੂੰ ਦਰਖਾਸਤ ਹੈ ਮਾਨਯੋਗ ਭਗਵੰਤ ਸਿੰਘ ਮਾਨ ਨੂੰ ਦਰਖਾਸਤ ਹੈ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੇ ਥੋੜਾ ਜਿਹਾ ਗਰੀਬ ਲੋਕਾਂ ਬਾਰੇ ਜਾਂ ਆਮ ਪਬਲਿਕ ਬਾਰੇ ਵੀ ਸੋਚੋ ਤੁਸੀਂ ਵੱਡੇ ਵੱਡੇ ਇਸ਼ਤਿਹਾਰ 700 800 ਕਰੋੜ ਰੁਪਇਆ ਇਸ਼ਤਿਹਾਰਾਂ ਤੇ ਖਰਚ ਰਹੇ ਹੋ ਉਹਨਾਂ 700 800 ਕਰੋੜ ਜੋ ਇਹਨਾਂ ਲੋਕਾਂ ਤੇ ਖਰਚ ਦਿਓ ਜਿਹੜੇ ਮਿਹਨਤ ਕਾ ਸ਼ਲੋਕ ਨੇ ਇਹਨਾਂ ਦੇ ਸਾਫ਼ ਸੁਥਰੇ ਪਾਣੀ ਪੀਣ ਦਾ ਬੰਦੋਬਸਤ ਕਰਨੋਂ ਇੱਕ ਪਾਸੇ ਅਸੀਂ ਕਹਿ ਰਹੇ ਹਾਂ ਅਸੀਂ ਸਾਡੀ ਸਰਕਾਰ ਨੇ ਹੁਣ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕ ਆਮ ਲੋਕ ਤੱਕੇ ਖਾਰੇ ਨੇ ਮਾਰ ਰਹੇ ਨੇ ਆਮ ਲੋਕ ਹਲਕਾ ਛਤਰਾਣਾ ਦੇ ਵਿੱਚ ਵਾਰਡ ਨੰਬਰ 15 ਦੇ ਵਿੱਚ ਵਾਰਡ ਨੰਬਰ 16 ਦੇ ਵਿੱਚ ਉਹ ਪਤਾ ਨਹੀਂ ਕਿੱਥੇ ਸਰਕਾਰ ਦੇ ਨੁਮਾਇੰਦੇ ਲੁਕੇ ਬੈਠੇ ਨੇ ਪਤਾ ਨਹੀਂ ਕਿਹੜੇ ਕਿਹੜੇ ਕੰਮਾਂ ਤੇ ਲੱਗੇ ਹੋਏ ਨੇ ਕੋਈ ਸ਼ਰਮ ਕਰ ਲਓ ਕੁਛ ਮਾੜਾ ਮੋਟਾ ਇਹਨਾਂ ਲੋਕਾਂ ਦੀ ਸਾਰ ਲੈ ਲਓ ਔਰ ਇਹਨਾਂ ਲੋਕਾਂ ਲਈ ਸਾਫ਼ ਸੁਥਰੇ ਜਿਹੜਾ ਪੀਣ ਦੇ ਪਾਣੀ ਦਾ ਪ੍ਰਬੰਧ ਕਰੋ ਤਾਂ ਕਿ ਇਹਨਾਂ ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਰਹਿ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ